ਹੁਣ ਇਹਨਾਂ ਨੇ ਹੁਣ ਇਹਨਾਂ ਨੇ ਸਾਰੀ ਗੱਲਬਾਤ ਮਿਲ ਕੇ ਬੰਗੀ ਨਾਲ, ਇਹ ਬੰਗੀ ਹੀ ਮੇਰੇ ਨਾਲ WhatsApp ਤੇ ਗੱਲ ਕਰਦਾ ਸੀ, ਬੰਗੀ ਹੀ ਮੈਨੂੰ ਕਹਿੰਦਾ ਸੀ ਵੀ ਐਫੀਡੇਵਿਟ ਦੇ ਦੇ ਡੀਐਸਪੀ ਟੂ ਦੇ ਵੀ ਤੈਨੂੰ ਅਸੀਂ ਪੈਸੇ।
ਜੀ ਸਰ। ਤੁਸੀਂ ਲੇਡੀਜ਼ ਨੂੰ ਫੋਨ ਨਾ ਕਰਨਾ, ਆਹ ਐਡਰੈਸ ਹੈ। ਹਾਂਜੀ ਹਾਂਜੀ। ਸਾਰੀਆਂ ਰਿਕਾਰਡਿੰਗ ਹੈ। ਤੁਸੀਂ ਰਹਿੰਦੇ ਕਿੱਥੋਂ ਭਾਜੀ? ਇੱਕ ਤਾਂ ਮੈਨੂੰ ਮਾੜਾ ਜਿਹਾ ਦੱਸਿਓ। ਕਿਵੇਂ? ਰਹਿੰਦੇ ਕਿੱਥੋਂ ਬਾਈ ਜੀ ਤੁਸੀਂ? ਮੈਂ ਗੋਨੇ ਨੇ ਬਈ। ਗੋਨੇ।
ਆ ਇਹਨਾਂ ਨੇ ਪੈਟਰੋਲ ਪਵਾ ਕੇ ਇੱਥੇ ਫੋਨ ਮਚਵਾਇਆ ਜੀ।
ਇਹ ਕਿੱਥੇ ਮਚਵਾਇਆ ਜੀ?
ਇਹ ਮੈਂ ਨ- ਨਈਆਂ ਵਾਲੇ ਕਤਵਾਲੀ ਦੇ ਵਿੱਚ ਮਚਵਾਇਆ ਜੀ, ਅ, ਗੁਰਦੁਆਰਾ ਭਾਈ ਜਗਤਾ ਗੁਰਦੁਆਰੇ ਦੇ ਨਾਲ ਕਤਵਾਲੀ ਆ, ਉੱਥੇ ਕਬਾੜ ਖੜਾ, ਉੱਥੇ ਮਚਾਇਆ ਗਿਆ ਜੀ।
ਕਿਹਨੇ ਕਿਹਨੇ ਤੁਹਾਨੂੰ ਇਹ ਅ, ਕੀਤਾ ਪ੍ਰੈਸ਼ਰ?
ਇਹ ਬੰਗੀ ਸੀਗਾ ਜੀ, ਅ, ਜਿਹੜਾ ਉੱਥੇ ਚੌਂਕੀ ਇੰਚਾਰਜ ਆ ਜੀ, ਤੇ ਡੀਐਸਪੀ ਸੀਗਾ ਜੀ। ਡੀਐਸਪੀ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਇਹਨਾਂ ਨੇ ਮੈਨੂੰ ਫੋਨ ਦੇ ਜਿਹੜਾ ਮਚਾਇਆ ਉਹਦੇ ਪੈਸੇ ਵੀ ਦਿੱਤੇ ਆ ਜੀ, ਪਰ ਮੈਂ ਇਹਨਾਂ ਨੂੰ ਪੈਸੇ ਮੋੜ ਤੇ ਉਹਨੂੰ ਜੀ, ਮੈਂ ਰੱਖੇ ਨਹੀਂ।
ਉੱਥੇ ਉੱਥੇ ਡੀਐਸਪੀ
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਸਣਾ ਸਣਾ ਬਲਦੇਵ ਸਿੰਘ, ਗੋਨਿਆਣਾ ਮੰਡੀ, ਵਾਰਡ ਨੰਬਰ ਇੱਕ ਜੀ।
ਇੱਧਰ ਦੇਖ ਕੇ ਬੋਲੇ, ਸਾਹਮਣੇ ਦੇਖ ਕੇ ਬਾਈ।
ਮੈਂ ਇੱਕ ਮੇਰੇ ਨਾਲ ਠੱਗੀ ਵੱਜੀ ਸੀਗੀ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਐਸਐਸਪੀ ਸਾਹਿਬ ਦੇ ਜੀ, ਉਹ ਡੀਐਸਪੀ ਭੁੱਚੋ ਨੂੰ ਮਾਰਕ ਹੋ ਗਈ ਸੀਗੀ ਜੀ। ਡੀਐਸਪੀ ਭੁੱਚੋ ਦੇ ਜਦੋਂ ਮੈਂ ਗਿਆ ਜੀ, ਉੱਥੇ ਮੈਨੂੰ ਰਾਜ ਕੁਮਾਰ ਤੇ ਨਿਰਮਲ ਮਿਲੇ ਜੀ। ਮਿਲ ਕੇ ਤੇ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜੀ।
ਕੌਣ ਸੀ ਰਾਜ ਕੁਮਾਰ ਤੇ ਨਿਰਮਲ?
ਹੈਂ
ਕੀ ਪੋਸਟ ਆ ਉਹਨਾਂ ਦੀ, ਕੀ ਲੱਗੇ ਹੋਏ ਸੀ?
ਉਹ ਤਾਂ ਸਾਨੂੰ ਵੀ ਰੀਡਰ ਕਹਿੰਦੇ ਸੀ ਵੀ ਮੇਨ ਰੀਡਰ ਅਸੀਂ ਜੀ, ਤੇ ਪਰ ਉਹ ਹੈ ਉਹਨਾਂ ਦੇ ਗਾ- ਵੀ ਗਨਮੈਨ ਸੀਗੇ ਜੀ। ਤੇ ਉਹ ਉਹਨਾਂ ਨੇ ਜਦੋਂ ਪੈਸਿਆਂ ਦੀ ਮੰਗ ਕੀਤੀ ਜੀ, ਮੈਂ ਉਹਨਾਂ ਤੋਂ ਟਾਈਮ ਲੈ ਕੇ ਮੈਂ ਵਾਪਸ ਚਲਾ ਆਇਆ ਜੀ। ਵਾਪਸ ਚਲਾ ਕੇ ਜੀ ਤੇ ਮੈਂ ਆਪਦੇ ਘਰੇ ਵੀ ਰਹਿ,
ਪੈਸੇ ਪੈਸੇ ਦੀ ਮੰਗ ਕਿਉਂ ਕੀਤੀ ਉਹਨਾਂ ਨੇ?
ਕਿਉਂਕਿ ਉਹ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ ਫੇਰ ਵੀ ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨ ਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰਦੀ। ਮੈਂ ਉਹਨਾਂ ਨੂੰ ਲਾਰਾ ਲਾ ਕੇ ਚਲਾ ਆਇਆ ਜੀ। ਫਿਰ ਉਸ ਤੋਂ ਬਾਅਦ ਮੈਂ ਵਿਜੀਲੈਂਸ ਵਾਲਿਆਂ ਨਾਲ ਜਦੋਂ ਗੱਲ ਕੀਤੀ, ਉਹ ਉਹਨਾਂ ਨੇ ਸਾਨੂੰ ਮੈਨੂੰ ਕਿਹਾ ਵੀ ਤੂੰ ਰਿਕਾਰਡਿੰਗਾਂ ਲੈ ਕੇ ਆ। ਚਲੋ ਜੀ, ਜਦੋਂ ਮੈਂ ਰਿਕਾਰਡਿੰਗ ਤੀਹ ਤਰੀਕ ਨੂੰ ਗਿਆ, ਮੈਂ ਕੋਈ ਆਪਦੇ ਪੈਸਿਆਂ ਦਾ ਪ੍ਰਬੰਧ ਕਰਕੇ ਗਿਆ ਜੀ, ਤੇ ਉਹ ਤੀਹ ਤਰੀਕ ਨੂੰ ਜਾ ਕੇ ਵੀ ਜਦੋਂ ਮੈਂ ਰਿਕਾਰਡਿੰਗ ਕੀਤੀ, ਰਿਕਾਰਡਿੰਗ ਸਾਫ਼ ਨਹੀਂ ਆਈ ਜੀ। ਉਸ ਤੋਂ ਬਾਅਦ ਮੈਂ ਇੱਕ ਤਰੀਕ ਨੂੰ ਗਿਆ ਜੀ। ਇੱਕ ਤਰੀਕ ਨੂੰ ਜਦੋਂ ਗਿਆ, ਰਿਕਾਰਡਿੰਗ ਪੂਰੀ ਕਲੀਅਰ ਆਈ ਹੈ। ਉਹਦੇ ਵਿੱਚ ਜਦੋਂ ਰਾਜ ਕੁਮਾਰ ਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਸਾਨੂੰ ਟੋਟਲ ਤੂੰ ਲੱਖ ਰੁਪਈਆ ਵੀ ਦੇ ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਜੀ, ਵੀ ਮੇਰੇ ਕੋਲ ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ ਵੀਹ ਹਜ਼ਾਰ ਰੁਪਈਆ ਡਿਸਕਾਊਂਟ ਕਰ ਦੂੰਗਾ ਜੀ। ਚਲੋ ਜੀ, ਮੈਂ ਰਿਕਾਰਡਿੰਗ ਕਰਕੇ ਸਾਫ਼ ਤੇ ਮੈਂ ਵਾਪਸ ਆ ਗਿਆ। ਵਾਪਸ ਆ ਕੇ ਮੈਂ ਜਿਹੜਾ ਵੀ ਵਿਜੀਲੈਂਸ ਦਾ ਆਨਲਾਈਨ ਨੰਬਰ ਆਈ, ਉਹ 'ਤੇ ਮੈਂ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਜੀ। ਸ਼ੇਅਰ ਕਰਨ ਤੋਂ ਬਾਅਦ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾਇਆ ਜੀ। ਬੁਲਾਉਣ ਤੋਂ ਬਾਅਦ ਰਾਜ ਕੁਮਾਰ 'ਤੇ ਪਰਚਾ ਦਰਜ ਹੋ ਗਿਆ ਜੀ। ਤੇ ਪਰਚਾ ਦਰਜ ਹੋਣ 'ਤੇ ਉਦੋਂ ਬਾਅਦ ਮੈਨੂੰ ਇਹਨੇ ਬੰਗੀ ਨੇ ਮੈਨੂੰ ਕਤਵਾਲੀ ਦੇ ਵਿੱਚ ਬੁਲਾਇਆ ਉੱਥੇ ਨਈਆਂ ਵਾਲੇ, ਤੇ ਬੁਲਾ ਕੇ ਮੈਨੂੰ ਇਹਨਾਂ ਨੇ ਵੀ ਗੱਲ ਕੀਤੀ ਜੀ ਵੀ ਤੂੰ ਬਿਆਨ ਮੁੱਕਰ ਜਾ ਤੇ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ ਹਾਂ। ਮੈਂ ਉਹਨਾਂ ਨੂੰ ਇਹ ਨਈਆਂ ਵਾਲੇ ਚੌਂਕੀ ਇੰਚਾਰਜ ਆ ਜੀ, ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੋਚ ਕੇ ਵੀ ਆਊਂ।
ਬੰਗੀ ਕੌਣ ਹੈ, ਕਿੱਥੇ ਲੱਗਿਆ ਹੋਇਆ ਹੈ?
ਇਹਨੇ ਮੈਨੂੰ ਕਿਹਾ ਵੀ ਡੀਐਸਪੀ ਸਾਹਿਬ ਵੀ ਕੱਲ੍ਹ ਨੂੰ ਆਉਣਗੇ, ਅਸੀਂ ਡੀਐਸਪੀ ਸਾਹਿਬ ਨਾਲ ਵੀ ਤੈਨੂੰ ਮਿਲਾ ਦਿਆਂਗੇ, ਵੀ ਤੂੰ ਆਪਦਾ ਫੋਨ ਲੈ ਕੇ ਆਈ ਨਾਲ, ਵੀ ਜਿਹੜੇ ਦੇ ਵਿੱਚ ਰਿਕਾਰਡਿੰਗ ਆ, ਵੀ ਆਪਾਂ ਬਹਿ ਕੇ ਗੱਲ ਕਰ ਲਾਂਗੇ। ਜਦੋਂ ਮੈਂ ਗਿਆ ਉਹਨਾਂ ਕੋਲੇ ਹੀ ਦੂਜੇ ਦਿਨ ਜਾ ਕੇ, ਤੇ ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਰਕੇ ਉੱਥੇ ਡੀਐਸਪੀ ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ ਤੇ ਪੈਸੇ ਲੈ ਕੇ ਵੀ ਤੂੰ ਵੀ ਆਪਦੇ ਬਿਆਨ ਮੁੱਕਰ ਜੀ। ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਵੀ ਇੱਕ ਐਫੀਡੇਵਿਟ ਵੀ ਮੰਗਿਆ ਇਹਨਾਂ ਨੇ। ਚਲੋ ਉਸ ਤੋਂ ਬਾਅਦ ਜਦੋਂ ਮੈਂ ਤੁਰਨ ਲੱਗਿਆ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਦਰਸ਼ਨਾ ਫੋਨ ਦਿਖਾਈ। ਫੋਨ ਕੁਦਰਤੀ ਮੇਰੇ ਕੋਲ ਦੂਜਾ ਫੋਨ ਸੀ, ਮੇਰੇ ਕੋਲ ਦੋ ਫੋਨ ਸੀਗੇ ਜੀ। ਤੇ ਇਹਨਾਂ ਨੇ ਜਦੋਂ ਮੈਂ ਤੋਂ ਫੋਨ ਫੜਿਆ, ਫੋਨ ਫੜ ਕੇ ਮੈਨੂੰ ਇਹਨਾਂ ਨੇ ਥੱਲੇ ਮਾਰਿਆ, ਥੱਲੇ ਮਾਰ ਕੇ ਭੰਨਤਾ ਜੀ। ਭੰਨ ਕੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਪਾਸੇ ਚੌਂਕੀ ਦੇ ਜਿੱਥੇ ਵੀ ਕਬਾੜ ਵਗੈਰਾ ਖੜਾ ਜੀ ਗੁਰਦੁਆਰੇ ਦੇ ਨਾਲ, ਉੱਥੇ ਮੈਨੂੰ ਕਹਿੰਦੇ ਕਹਿੰਦੇ ਵੀ ਪੈਟਰੋਲ ਕੱਢ ਕੇ ਦਿੱਤਾ ਇਹਨਾਂ ਨੇ ਆਪ ਹੀ ਜੀ, ਆਪ ਪੈਟਰੋਲ ਕੱਢ ਕੇ, ਤੇ ਇਹ ਮੈਨੂੰ ਕਹਿੰਦੇ ਵੀ ਫੋਨ ਨੂੰ ਅੱਗ ਲਾ ਦੇ। ਚਲੋ ਜੀ ਮੈਨੂੰ ਇਹਨਾਂ ਨੇ ਜਦੋਂ ਮੈਂ ਕਿਹਾ ਵੀ ਫੋਨ ਨੂੰ ਮੈਂ ਅੱਗ ਲਾਉਂਦਾ ਨਹੀਂ, ਵੀ ਮੇਰੇ ਇਹ 'ਚ ਪ੍ਰੂਫ ਆ। ਇਹ ਕਹਿੰਦੇ ਕਹਿੰਦੇ ਵੀ ਨਹੀਂ, ਅਸੀਂ ਤੇਰੇ 'ਤੇ ਕੋਈ ਪਰਚਾ ਪਾਵਾਂਗੇ, ਵੀ ਤੈਨੂੰ ਅੰਦਰ ਦੇਵਾਂਗੇ ਤੇ ਵੀ ਤੂੰ ਫੋਨ ਮਚਾਉਣਾ ਪਊਗਾ। ਚਲੋ ਜੀ ਮੈਂ ਪੈਟਰੋਲ ਪਾਇਆ, ਫੋਨ ਮਚਾਇਆ, ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫੋਨ ਮਚਾਉਣ ਤੋਂ ਬਾਅਦ ਹੀ ਮੈਨੂੰ ਕੈਂਟ ਥਾਣੇ 'ਚੋਂ ਵੀ ਫੋਨ ਕਰਵਾਇਆ ਇਹਨਾਂ ਨੇ। ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ 'ਤੇ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ, ਪਰ ਉਹ ਵੀ ਇਹਨਾਂ ਦਾ ਕੋਈ ਵਾਹ ਨਹੀਂ ਚੱਲੀ ਜੀ। ਜ਼ੋਰ ਬਹੁਤ ਲਾਇਆ ਇਹਨਾਂ ਨੇ। ਡੀਐਸਪੀ ਟੂ ਨੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਬਹੁਤ। ਇਹਦੇ ਰੀਡਰ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਇਹਨਾਂ ਨੇ ਮੇਰੇ ਤੋਂ ਪ੍ਰੂਫ ਵੀ ਮੰਗੇ ਜੀ, ਤੇ ਜਿਹੜੇ ਸਬੂਤ ਮੇਰੇ ਕੋਲ ਹੈਗੇ ਆ ਜੀ, ਉਹ ਇਹ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਡੀਐਸਪੀ ਸਾਹਿਬ ਮੇਰੇ 'ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ, ਜੇ ਕੱਲ੍ਹ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ, ਤਾਂ ਇਹ ਡੀਐਸਪੀ ਟੂ ਤੇ ਡੀਐਸਪੀ ਭੁੱਚੋ ਤੇ ਬੰਗੀ ਜ਼ਿੰਮੇਦਾਰ ਹੋਣਗੇ ਜੀ।
ਇਹ ਤੁਹਾਨੂੰ ਕੀ ਲੱਗਦਾ, ਬਠਿੰਡਾ ਪੁਲਿਸ ਆਪਦੇ ਅਫਸਰ ਨੂੰ ਬਚਾਉਣਾ ਚਾਹੁੰਦੀ ਹੈ?
ਹਾਂਜੀ, ਇਹ ਜਿਹੜਾ ਇਹ ਡੀਐਸਪੀ ਦਾ ਨਾਂ ਕੱਢਿਆ ਗਿਆ, ਡੀਐਸਪੀ ਨੇ ਮੇਰੇ ਸਾਹਮਣੇ ਵੀ ਪੈਸੇ ਵੀ ਮੰਨੇ ਆ, ਵੀ ਜਦੋਂ ਮੈਂ ਇਹਨਾਂ ਕੋਲੇ ਗੱਲ ਕੀਤੀ ਹੈ ਜੀ, ਜਦੋਂ ਅਸੀਂ ਇੱਕ ਦਿਨ ਇੱਥੇ ਮੈਨੂੰ ਦਫ਼ਤਰ ਡੀਐਸਪੀ ਦੇ ਵੀ ਬੁਲਾਇਆ ਗਿਆ, ਇਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਆਦਾ ਫੋਨ ਲੈ ਕੇ ਆਈ ਤੇ ਵੀ ਆਪਾਂ ਤੇਰੇ ਫੋਨ 'ਚ ਪਹਿਲਾਂ ਰਿਕਾਰਡਿੰਗ ਸੁਣਾਂਗੇ, ਤੇ ਇਹ ਡੀਐਸਪੀ ਦਾ ਨਾਂ ਨਾ ਕੱਢਿਆ ਜਾਵੇ ਜੀ। ਪੈਸੇ ਇਹਨੂੰ ਸਾਰੀ ਗੱਲਬਾਤ ਇਹਨੂੰ ਰਾਜ ਕੁਮਾਰ ਪੁੱਛ ਕੇ ਕਰਦਾ ਸੀਗਾ ਜੀ, ਸਾਰੀ ਗੱਲ ਤਾਂ ਇਹ ਪਤਾ ਉਹਨੂੰ ਡੀਐਸਪੀ ਨੂੰ, ਇਹ ਤਾਂ ਬਸ ਇੱਕ ਊਂ ਜਾਣ ਕੇ ਇਹ ਡੀਐਸਪੀ ਬਾਹਰ ਕੱਢਿਆ ਗਿਆ ਜੀ।
ਸਿਟੀ ਟੂ ਦਾ ਕੀ ਰੋਲ ਆ ਡੀਐਸਪੀ?
ਸਿਟੀ ਟੂ ਦਾ ਰੋਲ ਇਹ ਹੈ ਜੀ, ਕਿਉਂਕਿ ਉਹ ਲੇਡੀ ਦੇ ਜਿਹੜਾ ਵਕੀਲ ਆ, ਉਹ ਉਹਦੇ ਵਕੀਲ ਦੇ ਉਹਦੇ ਨਾਲ ਰਿਲੇਸ਼ਨ ਹੈਗੀ ਵੀ ਜਾਣ ਪਛਾਣ ਹੈਗੀ ਹੈ ਜੀ, ਤੇ ਉਹ ਬਹੁਤ ਜ਼ਿਆਦਾ ਮੇਰੇ 'ਤੇ ਉਹਨੇ ਦਬਾਅ ਪਾਇਆ ਜੀ ਬਹੁਤ। ਮੇਰੇ ਨਾਲ ਫੋਨ 'ਤੇ ਵੀ ਜਦੋਂ ਮੈਂ ਗਿਆ ਵੀ ਹਾਂ, ਤਾਂ ਇਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ ਜਿੱਦਣ ਪਹਿਲਾਂ ਬੁਲਾਇਆ ਸੀਗਾ ਜੀ, ਜਦੋਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਹੈ ਜੀ, ਉਧਰ ਵੀ ਮੈਨੂੰ ਬਹੁਤ ਔਖਾ ਸੌਖਾ ਬੋਲਿਆ ਵੀ ਮੈਂ ਤੇਰੇ 'ਤੇ ਪਰਚਾ ਪਾ ਦੂੰਗਾ। ਇਹਨੇ ਮੇਰੇ ਕੋਲ ਇਹ ਵੀ ਲਿਖਾਇਆ ਵੀ ਤੂੰ ਜਨਾਨੀ ਨੂੰ ਬੁਲਾਉਣਾ ਨਹੀਂ, ਤੂੰ ਜਨਾਨੀ ਤੋਂ ਪੈਸੇ ਨਹੀਂ ਮੰਗਣੇ, ਪਰ ਮੈਂ ਉਹ ਚੀਜ਼ ਲਿਖੀ ਨਹੀਂ, ਲਿਖ ਕੇ ਨਹੀਂ ਦਿੱਤੀ ਗੀ ਜੀ। ਪਰ ਮੈਂ ਉਹ ਚੀਜ਼ ਆਪਦੀ ਵਾਪਸ ਲੈ ਲਈ ਸੀਗੀ ਜੀ, ਪਰ ਇਹਨਾਂ ਨੂੰ ਮੈਂ ਲਿਖ ਕੇ ਦਿੱਤੀ ਨਹੀਂ ਗੀ। ਇਹਨੇ ਜ਼ੋਰ ਬਹੁਤ ਲਾਇਆ ਸੀਗਾ ਡੀਐਸਪੀ ਟੂ ਨੇ ਜੀ।
ਤੇ ਇਹ ਇੰਨੀ ਕੁ ਬੇਨਤੀ ਮੇਰੀ ਕਬੂਲ ਕੀਤੀ ਜਾਵੇ ਜੀ।
ਤੁਹਾਡਾ ਅਗਲਾ ਕਦਮ ਕੀ ਹੈ ਹੁਣ ਪੁਲਿਸ ਦਾ?
ਵੀ ਇਹ ਕਹਿੰਦੇ ਆ ਵੀ ਤੂੰ ਜਿਹੜੇ ਪ੍ਰੂਫ ਆ ਤੇਰੇ ਕੋਲੇ ਉਹ ਸਾਰੇ ਵੀ ਸਾਨੂੰ ਦੇ ਦੇ, ਵੀ ਡਿਲੀਟ ਕਰ ਦੇ, ਡਿਲੀਟ ਕਰਕੇ ਤੇ ਤੂੰ ਸਾਨੂੰ ਇੱਕ ਐਫੀਡੇਵਿਟ ਦੇ ਦੇ ਵੀ ਇਹ ਜਿਹੜੇ ਸਬੂਤ ਆ ਸਾਰੇ ਅਸੀਂ ਮਿਟਾ ਵੀ ਮਿਟਾ ਦੇ ਤੇ ਤੈਨੂੰ ਅਸੀਂ ਪੈਸੇ ਦੇ ਦਿਆਂਗੇ। ਮੈਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਵੀ ਇਹ ਗਲਤ ਕੰਮ ਨਹੀਂ ਕਰਨਾ ਚਾਹੁੰਦਾ ਜੀ। ਜਿਹੜੀ ਇਹਦੀ ਬਣਦੀ ਕਾਰਵਾਈ ਆ ਇਹ ਡੀਐਸਪੀ ਤੇ ਵੀ ਕੀਤੀ ਜਾਵੇ, ਰਾਏ ਕੁਮਾਰ ਤੇ ਵੀ ਤੇ ਨਿਰਮਲ ਤੇ ਵੀ।
ਭਾਈ ਜੀ, ਤੁਹਾਡੇ ਕੋਲ ਜਿੰਨੇ ਬੰਦੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਦੋਸ਼ ਲਾ ਰਹੇ ਹੋ, ਹੈਗੇ ਇੰਨੇ?
ਹਾਂਜੀ। ਹਾਂਜੀ, ਹੈਗੇ ਆ ਜੀ।
ਠੀਕ ਹੈ, thank you.
ਵਿਅਕਤੀ ਹੈ ਜਿਹਦੇ ਵੱਲੋਂ ਅੱਜ ਇੱਕ ਪ੍ਰੈਸ ਬਾਈਟ ਰਿਲੀਜ਼ ਕੀਤੀ ਗਈ ਹੈ। ਉਸ ਸੰਬੰਧ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਕੁੱਲ ਉਹਨਾਂ ਨੇ ਤਿੰਨ ਮੈਟਰਸ ਦਾ ਜਿਹੜਾ ਹੈਗਾ ਬਠਿੰਡਾ ਪੁਲਿਸ ਰਿਗਾਰਡਿੰਗ ਜ਼ਿਕਰ ਕੀਤਾ ਹੈ। ਫਸਟ ਮੈਟਰ ਜਿਹੜਾ ਹੈਗਾ D S P city two and S H O Cantt ਦੇ ਰਿਗਾਰਡਿੰਗ ਹੈਗਾ, ਅ, ਜਿਸ ਦੇ ਵਿੱਚ ਜਿਹੜੀ ਇਹ ਅ, ਦੱਸਣਯੋਗ ਹੈ ਕਿ ਰਾਣੀ ਕੌਰ ਨਾਮ ਦੀ ਇੱਕ ਲੇਡੀ ਵੱਲੋਂ ਚੌਵੀ ਛੇ ਦੋ ਹਜ਼ਾਰ ਪੱਚੀ ਨੂੰ ਇੱਕ ਦਰਖਾਸਤ ਅ, ਦਿੱਤੀ ਗਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਸੰਬੰਧੀ ਐਂਡ ਸੈਕਸੁਅਲ ਅਸਾਲਟ ਰਿਗਾਰਡਿੰਗ ਕੋਈ ਅ, ਦੋਸ਼ ਲਗਾਏ ਗਏ ਸੀਗੇ, ਜਿਹਦੀ ਪੜਤਾਲ ਡੀਐਸਪੀ ਸਿਟੀ ਟੂ ਵੱਲੋਂ ਕੀਤੀ ਗਈ ਸੀਗੀ। ਇਹਦੇ ਵਿੱਚ ਰਾਣੀ ਕੌਰ ਵੱਲੋਂ ਦਰਖਾਸਤ ਸੀਗੀ ਤੇ ਬਰਖਲਾਫ ਸੀਗੀ ਦਰਸ਼ਨ ਸਿੰਘ ਦੇ, ਜੋ ਇਸ ਪ੍ਰੈਸ ਬਾਈਟ ਦੇ ਵਿੱਚ ਜੋ ਇਹਦੇ ਵਿੱਚ ਕੰਪਲੇਨੈਂਟ ਹੈ, ਉਹਦੇ ਬਰਖਲਾਫ ਦਿੱਤੀ ਗਈ ਸੀਗੀ। ਸੋ ਇਹ ਸਾਰੀ ਪੜਤਾਲ ਕਰਨ ਤੇ ਜਿਹੜੀ ਮੈਟਰ ਸੀਗਾ ਸੋਲਾਂ ਸੱਤ ਦੋ ਹਜ਼ਾਰ ਪੱਚੀ ਨੂੰ ਡੀਐਸਪੀ ਸਿਟੀ ਟੂ ਵੱਲੋਂ ਕਲੋਜ਼ ਕਰ ਦਿੱਤਾ ਗਿਆ ਸੀਗਾ ਤੇ ਅਕੋਰਡਿੰਗਲੀ ਐਸਐਚਓ ਕੈਂਟ ਵੱਲੋਂ ਨੂੰ ਉਸ ਇਸ ਰਿਗਾਰਡਿੰਗ ਇੰਸਟਰਕਸ਼ਨ ਦੇ ਦਿੱਤੀ ਗਈ ਸੀਗੀ। ਸੋ ਇਸ ਮੈਟਰ ਦੇ ਵਿੱਚ ਜਿਹੜੀ ਰਾਣੀ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਦਰਸ਼ਨ ਕੌਰ ਦਰਸ਼ਨ ਸਿੰਘ ਦੇ ਖਿਲਾਫ ਸੀਗੀ, ਇਹ ਦਰਖਾਸਤ ਅ, ਬਾਅਦ ਪੜਤਾਲ ਦਾਖਲ ਦਫ਼ਤਰ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜੀ ਹੈਗੀ ਕੋਈ ਵੀ ਐਫ ਆਈ ਆਰ ਜਾਂ ਕਿਸੇ ਨੂੰ ਧਮਕਾਉਣ ਸੰਬੰਧੀ ਕੋਈ ਵੀ ਗੱਲ ਜਿਹੜੀ ਹੈਗੀ ਨਹੀਂ ਕੀਤੀ ਗਈ। ਸੈਕੰਡ ਜਿਹੜਾ ਇਸ਼ੂ ਹੈਗਾ, ਅ, ਚੌਂਕੀ ਦੇ ਵਿੱਚ ਜਿਹੜੀ ਉਹਨੇ ਵੀਡੀਓ ਫੁਟੇਜ ਔਰ ਬਾਕੀ ਸਬੂਤ ਪੇਸ਼ ਕਰਕੇ ਮੋਬਾਈਲ ਸਾੜਨ ਸੰਬੰਧੀ ਗੱਲ ਕੀ ਹੈ, ਉਸ ਰਿਗਾਰਡਿੰਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਨਕੁਆਇਰੀ ਮਾਰਕ ਕੀਤੀ ਜਾ ਰਹੀ ਹੈ। ਇਨਕੁਆਇਰੀ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਥਰਡ ਜਿਹੜਾ ਉਹ ਐਫ ਆਈ ਆਰ ਦੇ ਰਿਗਾਰਡਿੰਗ ਹੈਗਾ, ਉਹ ਮੈਟਰ ਵਿਜੀਲੈਂਸ ਵੱਲੋਂ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਮੈਟਰ ਦੇ ਵਿੱਚ ਵੀ ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਕੀ- ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਕਹਿੰਦਾ ਜੀ ਡੀਐਸਪੀ ਸਾਹਿਬ ਵੀ ਚੌਂਕੀ 'ਚ ਮੌਜੂਦ ਸੀ ਔਰ ਉਹਨਾਂ ਨੇ ਪਹਿਲਾਂ ਮੋਬਾਈਲ ਕੋਲੇ ਮੇਰਾ ਭਨਾਇਆ ਵੀ ਗਿਆ ਪਹਿਲਾਂ, ਫਿਰ ਉਸ ਨੂੰ ਅੱਗ ਨਾਲ ਜਲਾਇਆ ਗਿਆ।
ਆ ਦੱਸੋ, ਇਹ ਦੇਖੋ, ਉਹਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਸਾਰੇ ਮੈਟਰ ਦੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਹੈਗੀ ਮਾਰਕ ਕਰ ਕਰ ਦਿੱਤੀ ਗਈ ਹੈ ਅ, ਤੇ ਉਸ ਇਨਕੁਆਇਰੀ ਦੇ ਵਿੱਚ ਜੋ ਵੀ ਫੈਕਟਸ ਆਉਣਗੇ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।